ਜਿੱਥੇ ਜਿੱਥੇ ਚੋਗ ਦਾਤੇ ਨੇ ਖਲਾਰੀਆ, ਚੁਗਣੀ ਪੈਣੀ ਓ ਬੰਦੇ ਤਾਈਂ ਸਾਰੀਆ, ਚੁਗਣੀ ਪੈਣੀ ਓ ਬੰਦੇ ਤਾਈਂ ਸਾਰੀਆ।
ਉਹ ਸੋਚਦਾ ਹੈ ਬੰਦਾ ਪੱਕਾ ਡੇਰਾ ਲਾ ਲਿਆ, ਜਾਣਾ ਪੈਣਾ ਜਦੋਂ ਰੱਬ ਨੇ ਬੁਲਾ ਲਿਆ, ਜਾਣਾ ਪੈਣਾ ਜਦੋਂ ਰੱਬ ਨੇ ਬੁਲਾ ਲਿਆ।
ਉਹਦੇ ਭੇਜੇ ਹਲਕਾਰੇ ਖਾਲੀ ਨਹੀਂ ਮੁੜਦੇ, ਰਾਵਣ ਜਿਹੇ ਵੀ ਖਾਲੀ ਹੱਥ ਤੁਰ ਗਏ। ਇੱਥੋਂ ਰਾਵਣ ਜਿਹੇ ਵੀ ਖਾਲੀ ਹੱਥ ਤੁਰ ਗਏ।
ਓ ਸਿੱਕਾ ਨਾ ਆਪਣੇ ਦਾ ਜਿਨ੍ਹਾਂ ਨੇ ਚਲਾ ਲਿਆ, ਜਾਣਾ ਪੈਣਾ ਜਦੋਂ ਰੱਬ ਨੇ ਬੁਲਾ ਲਿਆ, ਜਾਣਾ ਪੈਣਾ ਜਦੋਂ ਰੱਬ ਨੇ ਬੁਲਾ ਲਿਆ।
ਕਾਰੂ ਬਾਦਸ਼ਾਹ ਨੂੰ, ਕਾਰੂ ਬਾਦਸ਼ਾਹ ਨੂੰ ਜਾਣਾ ਪਿਆ ਛੋੜ ਕੇ, ਕਾਰੂ ਬਾਦਸ਼ਾਹ ਨੂੰ ਜਾਣਾ ਪਿਆ ਛੋੜ ਕੇ। ਉਹਨੇ ਮਾਇਆ ਵਾਲੇ ਰੱਖੇ ਸੀਗੇ ਗੰਜ ਜੋੜ ਕੇ, ਉਹਨੇ ਮਾਇਆ ਵਾਲੇ ਰੱਖੇ ਸੀਗੇ ਗੰਜ ਜੋੜ ਕੇ।
ਓ ਧਨ ਰਹਿ ਜਾਣਾ ਤੇਰਾ ਇੱਥੇ ਜੋ ਸੰਭਾਲਿਆ, ਜਾਣਾ ਪੈਣਾ ਜਦੋਂ ਰੱਬ ਨੇ ਬੁਲਾ ਲਿਆ, ਜਾਣਾ ਪੈਣਾ ਜਦੋਂ ਰੱਬ ਨੇ ਬੁਲਾ ਲਿਆ।
ਪਹਿਲਾਂ ਖਿੜਨ ਤੋਂ ਟੁੱਟੇ ਚਾਹੇ ਖਿੜ ਟੁੱਟਦਾ, ਫੁੱਲ ਟਾਹਣੀ ਨਾਲੋਂ ਟੁੱਟ ਇੱਕ ਦਿਨ ਸੁੱਕਦਾ, ਫੁੱਲ ਟਾਹਣੀ ਨਾਲੋਂ ਟੁੱਟ ਇੱਕ ਦਿਨ ਸੁੱਕਦਾ।
ਓ ਦੁੱਖ ਲੱਗਦਾ ਮਾਲੀ ਨੂੰ ਜਿੰਨੇ ਹੋਵੇ ਪਾਲਿਆ, ਜਾਣਾ ਪੈਣਾ ਜਦੋਂ ਰੱਬ ਨੇ ਬੁਲਾ ਲਿਆ, ਜਾਣਾ ਪੈਣਾ ਜਦੋਂ ਰੱਬ ਨੇ ਬੁਲਾ ਲਿਆ।
ਫੇਰ ਮੂੰਹ ਵਿੱਚੋਂ ਬੰਦੇ ਨਿਕਲੇ ਆਵਾਜ਼ ਨਾ, ਟੁੱਟੇ ਜ਼ਿੰਦਗੀ ਦੀ ਤਾਰ ਵੱਜਦਾ ਏ ਸਾਜਨਾ, ਟੁੱਟੀ ਜ਼ਿੰਦਗੀ ਦੀ ਤਾਰ ਵੱਜਦਾ ਏ ਸਾਜਨਾ।
ਓ ਜਾਣਾ ਨਾਮ ਨਾਲ ਤੇਰੇ ਵਾਹਿਗੁਰੂ ਧਿਆ ਲਿਆ, ਜਾਣਾ ਪੈਣਾ ਜਦੋਂ ਰੱਬ ਨੇ ਬੁਲਾ ਲਿਆ, ਜਾਣਾ ਪੈਣਾ ਜਦੋਂ ਰੱਬ ਨੇ ਬੁਲਾ ਲਿਆ।
ਸੋਹਣੇ ਯੂਸਫ ਤੋਂ ਵੱਧ, ਸੋਹਣੇ ਯੂਸਫ ਤੋਂ ਵੱਧ ਮੌਤ ਡੈਣ ਖਾ ਜਾਵੇ। ਸੋਹਣੇ ਯੂਸਫ ਤੋਂ ਵੱਧ ਮੌਤ ਡੈਣ ਖਾ ਜਾਵੇ। ਸੁਖੀ ਵਸਦੇ ਘਰਾਂ 'ਚ ਆ ਕੇ ਵੈਣ ਪਾ ਜਾਵੇ। ਸੁਖੀ ਵਸਦੇ ਘਰਾਂ 'ਚ ਆ ਕੇ ਵੈਣ ਪਾ ਜਾਵੇ।
ਓ ਮੌਤ ਟਲੀ ਨਾ ਪੈਗੰਬਰਾਂ ਵੀ ਭਾਵੇਂ ਟਾਲਿਆ, ਜਾਣਾ ਪੈਣਾ ਜਦੋਂ ਰੱਬ ਨੇ ਬੁਲਾ ਲਿਆ। ਜਾਣਾ ਪੈਣਾ ਜਦੋਂ ਰੱਬ ਨੇ ਬੁਲਾ ਲਿਆ।
ਸਦਾ ਗਾਉਣੇ ਨਹੀਂ ਛੰਦ ਸੋਢੀ ਤੇ ਪ੍ਰੀਤ ਨੇ, ਨਹੀਂ ਲਿਖਦੇ ਹਮੇਸ਼ਾ ਰਹਿਣਾ ਗੁਰਦੀਪ ਨੇ। ਨਹੀਂ ਲਿਖਦੇ ਹਮੇਸ਼ਾ ਰਹਿਣਾ ਗੁਰਦੀਪ ਨੇ।
ਓ ਜਾਊ ਬਿਨਸ ਸਰੀਰ ਰੀਝਾਂ ਨਾਲ ਪਾਲਿਆ, ਜਾਣਾ ਪੈਣਾ ਜਦੋਂ ਰੱਬ ਨੇ ਬੁਲਾ ਲਿਆ।
ਜਾਣਾ ਪੈਣਾ ਜਦੋਂ
ਰੱਬ ਨੇ ਬੁਲਾ ਲਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।